ਧਾਰੀਵਾਲ ਰੇਲਵੇ ਸਟੇਸ਼ਨ ਤੇ ਇੱਕ ਅਜੀਬੋ-ਗਰੀਬ ਹਰਕਤ ਨੌਜਵਾਨ ਦੇ ਵੱਲੋਂ ਦੇਖਣ ਨੂੰ ਮਿਲੀ ਹੈ। ਦੱਸ ਦਈਏ, ਤਕਰੀਬਨ ਪੰਜਾਹ ਫੁੱਟ ਉੱਚੇ ਟਾਵਰ ਤੇ ਧਾਰੀਵਾਲ ਦਾ ਇੱਕ ਨੌਜਵਾਨ ਚੜ੍ਹ ਕੇ ਇਨਸਾਫ ਦੀ ਮੰਗ ਕਰ ਰਿਹਾ ਹੈ ਤੇ ਉੱਥੇ ਹੀ ਮੌਕੇ ਤੇ ਪਹੁੰਚੇ ਧਾਰੀਵਾਲ ਦੇ ਨਾਇਬ ਤਹਿਸੀਲਦਾਰ, ਰੇਲਵੇ ਪੁਲਿਸ ਅਤੇ ਸਥਾਨਕ ਲੋਕ ਜਿਹੜੇ ਨੇ, ਉਹਨਾਂ ਨੇ ਥੱਲੇ ਉਤਾਰਨ ਦੀ ਅਪੀਲ ਕੀਤੀ ਹੈ। ਤੇ ਮੌਕੇ ਤੇ ਪਹੁੰਚੇ ਇੱਕ ਸਥਾਨਕ ਨਿਵਾਸੀ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਨੌਜਵਾਨ ਦਾ ਨਾਂ ਅਸ਼ਵਨੀ ਹੈ ਤੇ ਉਹ ਪੇਸ਼ੇ ਵਜੋਂ ਫੋਟੋਗ੍ਰਾਫਰ ਦੇ ਤੌਰ ਤੇ ਕੰਮ ਕਰਦਾ ਹੈ। ਹਾਲਾਂਕਿ ਇਹ ਜਾਣਕਾਰੀ ਜਿਹੜੀ ਹੈ ਉਹ ਨਹੀਂ ਹੈ ਕਿ ਉਹ ਕਿਸ ਤਰ੍ਹਾਂ ਦੇ ਇਨਸਾਫ ਦੀ ਮੰਗ ਕਰ ਰਿਹਾ ਤੇ ਇਸ ਸੰਬੰਧੀ ਜਦ ਰੇਲਵੇ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਇਹ ਨੌਜਵਾਨ ਜਿਹੜਾ ਹੈ ਉਹ ਟਾਵਰ ਦੇ ਉੱਪਰ ਚੜ੍ਹ ਗਿਆ ਹੈ ਤੇ ਇਨਸਾਫ ਦੀ ਮੰਗ ਕਰ ਰਿਹਾ ਹੈ ਤੇ ਇਹ ਦੱਸ ਰਿਹਾ ਹੈ ਕਿ ਇਸ ਦੇ ਘਰ ਤੇ ਕਿਸੇ ਨੇ ਕਬਜ਼ਾ ਕਰ ਲਿਆ। ਤੇ ਰੇਲਵੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਉਹ ਅ, ਉੱਪਰੋਂ ਟਾਵਰ ਦੇ ਜਿਹੜਾ ਹੈ ਉੱਪਰ ਚੜ੍ਹ ਕੇ ਕਹਿ ਰਿਹਾ ਹੈ ਕਿ ਮੈਂ ਬਹੁਤ ਹੀ ਕੰਪਲੇਂਟਾਂ ਕੀਤੀਆਂ ਨੇ, ਪਰ ਮੈਨੂੰ ਕਿਸੇ ਕੋਲ ਇਨਸਾਫ ਜਿਹੜਾ ਹੈ ਉਹ ਨਹੀਂ ਮਿਲਿਆ ਤੇ ਅੱਜ ਮੈਂ ਇਸ ਟਾਵਰ ਦੇ ਉੱਪਰ ਅ, ਖੜਾ ਹੋ ਕੇ ਚੜ੍ਹ ਕੇ ਜਿਹੜਾ ਹੈ ਇਨਸਾਫ ਮੰਗ ਰਿਹਾ।
ਅੱਜ ਰੇਲਵੇ ਸਟੇਸ਼ਨ ਤੇ ਆਏ ਸੀ ਆਪਣੇ ਸਾਥੀਆਂ ਨਾਲ ਤੇ ਸਾਡੇ ਸ਼ਹਿਰ ਦੇ ਵਸਨੀਕ ਨੇ ਅਸ਼ਵਨੀ ਜੀ, ਫੋਟੋਗ੍ਰਾਫਰ ਦੀ ਦੁਕਾਨ ਨੇ ਧਾਰੀਵਾਲ। ਇਹਨਾਂ ਦੀ ਕੋਈ ਪਤਾ ਨਹੀਂ ਕੀ ਮਜਬੂਰੀ ਬਣ ਗਈ ਵੀ ਅੱਧਾ ਪੌਣਾ ਘੰਟਾ ਹੋ ਗਿਆ, ਇਹ ਧਾਰੀਵਾਲ ਰੇਲਵੇ ਸਟੇਸ਼ਨ ਤੇ ਜਿਹੜਾ ਟਾਵਰ ਵਾ ਉਹ ਤੇ ਕਾਫੀ ਦੇਰ ਤੋਂ ਉੱਪਰ ਖੜੇ ਹੋਏ ਆ ਤੇ ਬੜੀਆਂ ਬੇਨਤੀਆਂ ਕਰ ਚੁੱਕੇ ਆ ਵੀ ਆਓ ਥੱਲੇ, ਆਪਾਂ ਤੁਹਾਡੀ ਗੱਲ ਸੁਣਦੇ ਆ, ਤੇ ਆ ਨਹੀਂ ਰਹੇ। ਬਾਕੀ ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਗੱਲ ਵਾ, ਕੀ ਉਹਨਾਂ ਦੀ ਪ੍ਰੋਬਲਮ ਆ, ਜੋ ਉਹਨਾਂ ਨੇ ਆ ਆਪਣੀ ਛੇ ਸਟੈਪ ਚੁੱਕਿਆ ਵਾ। ਤੇ ਅਸੀਂ ਆਪਣੇ ਸਾਥੀ ਨਾਲ ਇੱਥੇ ਆਏ ਆ, ਬੜੀਆਂ ਬੇਨਤੀਆਂ ਇਹਨਾਂ ਨੂੰ ਕੀਤੀਆਂ ਵੀ ਆਜੋ ਥੱਲੇ, ਅਸੀਂ ਤੁਹਾਡੀ ਗੱਲ ਸੁਣਨੇ ਆ, ਜੋ ਵੀ ਤੁਹਾਡਾ ਮਸਲਾ ਵਾ। ਉਹਨਾਂ ਨੂੰ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਦੱਸ ਕੇ, ਸਾਰੇ ਜਿੰਨਾ ਵੀ ਪ੍ਰਸ਼ਾਸਨ ਆ ਜ਼ਿਲ੍ਹੇ ਦਾ ਆਪਣਾ, ਉਹਨਾਂ ਨਾਲ ਗੱਲ ਕਰਕੇ ਤੇ ਤੁਹਾਡੀ ਜਿਹੜੀ ਪ੍ਰੋਬਲਮ ਆ ਉਹਨੂੰ ਹੱਲ ਕਰਾਉਂਦੇ ਆ, ਬਟ ਉਹ ਆ ਨਹੀਂ ਰਹੇ ਥੱਲੇ।
ਕਿਹੜੀ ਜਗ੍ਹਾ ਜੀ?
ਹਾਂਜੀ?
ਕਿਹੜੀ ਜਗ੍ਹਾ ਜੀ ਇੱਥੇ ਟਾਵਰ?
ਇਹ ਧਾਰੀਵਾਲ ਰੇਲਵੇ ਸਟੇਸ਼ਨ ਤੇ ਜੀ।
ਇਹ ਕਹਿਣ ਰਿਹਾ ਜੀ ਮੇਰਾ ਕੋਈ ਕੋਠੀ ਤੇ ਕਬਜ਼ਾ ਕੀਤਾ ਤੇ ਇਹਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰ ਰਹੇ ਆ ਵੀ ਥੱਲੇ ਆ ਜਾ, ਜੋ ਮਸਲਾ ਤੇਰਾ ਹੱਲ ਕੀਤਾ ਜਾਏਗਾ।
ਕਦੋਂ ਦਾ ਚੜਿਆ ਟਾਵਰ ਤੇ?
ਉਹ ਅੱਧਾ ਪੌਣਾ ਘੰਟਾ ਹੋ ਗਿਆ।
ਸਾਢੇ ਸੱਤ ਵਜੇ ਦਾ। ਕੋਸ਼ਿਸ਼ ਕੀਤੀ ਜਾ ਰਹੀ ਸਰ?
ਹਾਂ ਹਾਂ।
ਕਿੰਨਾ ਫੁੱਟ ਉੱਚਾ ਜੀ ਟਾਵਰ?
ਟਾਵਰ ਹੋਣਾ ਹੀ ਕਿੰਨਾ ਫੁੱਟ ਉਹ?
ਚਾਲੀ ਫੁੱਟ ਤੋਂ ਵੱਧ।
ਚਾਲੀ ਪੰਜਾਹ ਫੁੱਟ ਹੋਏਗਾ ਮੈਨੂੰ।
ਮਸਲਾ ਕਿੰਨਾ ਮੇਰੀ ਕੋਠੀ ਤੇ ਕਬਜ਼ਾ ਕੀਤਾ?
ਹਾਂਜੀ ਹਾਂਜੀ, ਪਤਾ ਲੱਗਾ ਉਹਦਾ ਕਿਰਾਏ ਤੇ ਰਹਿੰਦਾ ਹੈ।
ਅੱਛਾ।
ਹਾਂਜੀ।
ਇਹ ਕਿਰਾਏ ਤੇ ਰਹਿੰਦਾ ਹੈ। ਕਿਹੜਾ ਟਾਵਰ, ਕੀ ਕਿਹੜੀ ਜਗ੍ਹਾ ਪੈਂਦਾ ਟਾਵਰ?
ਇਹ ਰੇਲ ਦੇ ਸਟੇਸ਼ਨ, ਰੇਲਵੇ ਸਟੇਸ਼ਨ ਧਾਰੀਵਾਲ।
ਧਾਰੀਵਾਲ ਰੇਲਵੇ ਸਟੇਸ਼ਨ ਤੇ ਇੱਕ ਅਜੀਬੋ-ਗਰੀਬ ਹਰਕਤ ਨੌਜਵਾਨ ਦੇ ਵੱਲੋਂ ਦੇਖਣ ਨੂੰ ਮਿਲੀ ਹੈ। ਦੱਸ ਦਈਏ, ਤਕਰੀਬਨ ਪੰਜਾਹ ਫੁੱਟ ਉੱਚੇ ਟਾਵਰ ਤੇ ਧਾਰੀਵਾਲ ਦਾ ਇੱਕ ਨੌਜਵਾਨ ਚੜ੍ਹ ਕੇ ਇਨਸਾਫ ਦੀ ਮੰਗ ਕਰ ਰਿਹਾ ਹੈ ਤੇ ਉੱਥੇ ਹੀ ਮੌਕੇ ਤੇ ਪਹੁੰਚੇ ਧਾਰੀਵਾਲ ਦੇ ਨਾਇਬ ਤਹਿਸੀਲਦਾਰ, ਰੇਲਵੇ ਪੁਲਿਸ ਅਤੇ ਸਥਾਨਕ ਲੋਕ ਜਿਹੜੇ ਨੇ, ਉਹਨਾਂ ਨੇ ਥੱਲੇ ਉਤਾਰਨ ਦੀ ਅਪੀਲ ਕੀਤੀ ਹੈ। ਤੇ ਮੌਕੇ ਤੇ ਪਹੁੰਚੇ ਇੱਕ ਸਥਾਨਕ ਨਿਵਾਸੀ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਨੌਜਵਾਨ ਦਾ ਨਾਂ ਅਸ਼ਵਨੀ ਹੈ ਤੇ ਉਹ ਪੇਸ਼ੇ ਵਜੋਂ ਫੋਟੋਗ੍ਰਾਫਰ ਦੇ ਤੌਰ ਤੇ ਕੰਮ ਕਰਦਾ ਹੈ। ਹਾਲਾਂਕਿ ਇਹ ਜਾਣਕਾਰੀ ਜਿਹੜੀ ਹੈ ਉਹ ਨਹੀਂ ਹੈ ਕਿ ਉਹ ਕਿਸ ਤਰ੍ਹਾਂ ਦੇ ਇਨਸਾਫ ਦੀ ਮੰਗ ਕਰ ਰਿਹਾ ਤੇ ਇਸ ਸੰਬੰਧੀ ਜਦ ਰੇਲਵੇ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਇਹ ਨੌਜਵਾਨ ਜਿਹੜਾ ਹੈ ਉਹ ਟਾਵਰ ਦੇ ਉੱਪਰ ਚੜ੍ਹ ਗਿਆ ਹੈ ਤੇ ਇਨਸਾਫ ਦੀ ਮੰਗ ਕਰ ਰਿਹਾ ਹੈ ਤੇ ਇਹ ਦੱਸ ਰਿਹਾ ਹੈ ਕਿ ਇਸ ਦੇ ਘਰ ਤੇ ਕਿਸੇ ਨੇ ਕਬਜ਼ਾ ਕਰ ਲਿਆ। ਤੇ ਰੇਲਵੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਉਹ ਅ, ਉੱਪਰੋਂ ਟਾਵਰ ਦੇ ਜਿਹੜਾ ਹੈ ਉੱਪਰ ਚੜ੍ਹ ਕੇ ਕਹਿ ਰਿਹਾ ਹੈ ਕਿ ਮੈਂ ਬਹੁਤ ਹੀ ਕੰਪਲੇਂਟਾਂ ਕੀਤੀਆਂ ਨੇ, ਪਰ ਮੈਨੂੰ ਕਿਸੇ ਕੋਲ ਇਨਸਾਫ ਜਿਹੜਾ ਹੈ ਉਹ ਨਹੀਂ ਮਿਲਿਆ ਤੇ ਅੱਜ ਮੈਂ ਇਸ ਟਾਵਰ ਦੇ ਉੱਪਰ ਅ, ਖੜਾ ਹੋ ਕੇ ਚੜ੍ਹ ਕੇ ਜਿਹੜਾ ਇਨਸਾਫ ਮੰਗ ਰਿਹਾ।
ਅੱਜ ਰੇਲਵੇ ਸਟੇਸ਼ਨ ਤੇ ਆਏ ਸੀ ਆਪਣੇ ਸਾਥੀਆਂ ਨਾਲ ਤੇ ਸਾਡੇ ਸ਼ਹਿਰ ਦੇ ਵਸਨੀਕ ਨੇ ਅਸ਼ਵਨੀ ਜੀ, ਫੋਟੋਗ੍ਰਾਫਰ ਦੀ ਦੁਕਾਨ ਨੇ ਧਾਰੀਵਾਲ। ਇਹਨਾਂ ਦੀ ਕੋਈ ਪਤਾ ਨਹੀਂ ਕੀ ਮਜਬੂਰੀ ਬਣ ਗਈ ਵੀ ਅੱਧਾ ਪੌਣਾ ਘੰਟਾ ਹੋ ਗਿਆ ਇਹ ਧਾਰੀਵਾਲ ਰੇਲਵੇ ਸਟੇਸ਼ਨ ਤੇ ਜਿਹੜਾ ਟਾਵਰ ਵਾ ਉਹ ਤੇ ਕਾਫੀ ਦੇਰ ਤੋਂ ਉੱਪਰ ਖੜੇ ਹੋਏ ਆ ਤੇ ਬੜੀਆਂ ਬੇਨਤੀਆਂ ਕਰ ਚੁੱਕੇ ਆ ਵੀ ਆਓ ਥੱਲੇ, ਆਪਾਂ ਤੁਹਾਡੀ ਗੱਲ ਸੁਣਦੇ ਆ, ਤੇ ਆ ਨਹੀਂ ਰਹੇ। ਬਾਕੀ ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਗੱਲ ਵਾ, ਕੀ ਉਹਨਾਂ ਦੀ ਪ੍ਰੋਬਲਮ ਆ, ਜੋ ਉਹਨਾਂ ਨੇ ਆ ਆਪਣੀ ਛੇ ਸਟੈਪ ਚੁੱਕਿਆ ਵਾ। ਤੇ ਅਸੀਂ ਆਪਣੇ ਸਾਥੀ ਨਾਲ ਇੱਥੇ ਆਏ ਆ, ਬੜੀਆਂ ਬੇਨਤੀਆਂ ਇਹਨਾਂ ਨੂੰ ਕੀਤੀਆਂ ਵੀ ਆਜੋ ਥੱਲੇ, ਅਸੀਂ ਤੁਹਾਡੀ ਗੱਲ ਸੁਣਦੇ ਆ, ਜੋ ਵੀ ਤੁਹਾਡਾ ਮਸਲਾ ਵਾ। ਉਹਨਾਂ ਨੂੰ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਦੱਸ ਕੇ, ਸਾਰੇ ਜਿੰਨਾ ਵੀ ਪ੍ਰਸ਼ਾਸਨ ਆ ਜ਼ਿਲ੍ਹੇ ਦਾ ਆਪਣਾ, ਉਹਨਾਂ ਨਾਲ ਗੱਲ ਕਰਕੇ ਤੇ ਤੁਹਾਡੀ ਜਿਹੜੀ ਪ੍ਰੋਬਲਮ ਆ ਉਹਨੂੰ ਹੱਲ ਕਰਾਉਂਦੇ ਆ। ਬਟ ਉਹ ਆ ਨਹੀਂ ਰਹੇ ਥੱਲੇ।
ਕਿਹੜੀ ਜਗ੍ਹਾ ਜੀ?
ਹਾਂਜੀ?
ਕਿਹੜੀ ਜਗ੍ਹਾ ਜੀ ਇੱਥੇ ਟਾਵਰ ਤੇ?
ਇਹ ਧਾਰੀਵਾਲ ਰੇਲਵੇ ਸਟੇਸ਼ਨ ਤੇ ਜੀ।
ਇਹ ਕਹਿਣ ਰਿਹਾ ਜੀ ਮੇਰਾ ਕੋਈ ਕੋਠੀ ਤੇ ਕਬਜ਼ਾ ਕੀਤਾ ਤੇ ਇਹਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰ ਰਹੇ ਆ ਵੀ ਥੱਲੇ ਆ ਜਾ, ਜੋ ਮਸਲਾ ਤੇਰਾ ਹੱਲ ਕੀਤਾ ਜਾਏਗਾ।
ਕਦੋਂ ਦਾ ਚੜਿਆ ਟਾਵਰ ਤੇ?
ਉਹ ਅੱਧਾ ਪੌਣਾ ਘੰਟਾ ਹੋ ਗਿਆ।
ਸਾਢੇ ਸੱਤ ਵਜੇ ਦਾ। ਕੋਸ਼ਿਸ਼ ਕੀਤੀ ਜਾ ਰਹੀ ਸਰ? ਤੇ ਕਿੰਨਾ ਫੁੱਟ ਉੱਚਾ ਜੀ ਟਾਵਰ?
ਹਾਂ ਹਾਂ। ਟਾਵਰ ਹੋਣਾ ਹੀ ਕਿੰਨਾ ਫੁੱਟ ਉਹ?
ਚਾਲੀ ਫੁੱਟ ਤੋਂ ਵੱਧ।
ਚਾਲੀ ਪੰਜਾਹ ਫੁੱਟ ਹੋਏਗਾ ਮੈਨੂੰ।
ਕੀ ਮਸਲਾ ਕਿੰਨਾ ਮੇਰੀ ਕੋਠੀ ਤੇ ਕਬਜ਼ਾ ਕੀਤਾ?
ਹਾਂਜੀ ਹਾਂਜੀ, ਪਤਾ ਲੱਗਾ ਉਹਦਾ ਕਿਰਾਏ ਤੇ ਰਹਿੰਦਾ ਹੈ।
ਅੱਛਾ।
ਹਾਂਜੀ।
ਇਹ ਕਿਰਾਏ ਤੇ ਰਹਿੰਦਾ ਹੈ। ਤੇ ਕਿਹੜਾ ਟਾਵਰ ਕੀ ਕਿਹੜੀ ਜਗ੍ਹਾ ਪੈਂਦਾ ਟਾਵਰ?
ਇਹ ਰੇਲ ਦੇ ਸਟੇਸ਼ਨ, ਰੇਲਵੇ ਸਟੇਸ਼ਨ ਧਾਰੀਵਾਲ।